ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ Shiromani Akali Dal ਪਾਰਟੀ ਦੀ। Shiromani Akali Dal ਪਾਰਟੀ ਦੀ ਹੋਈ ਲੋਕ ਸਭਾ ਦੀ ਹਾਰ ਦੀਆਂ ਚਰਚਾਵਾਂ ਨੇ ਜਿਹੜੀਆਂ ਉਹ ਪੂਰੇ ਪੰਜਾਬ ਵਿੱਚ ਨਹੀਂ ਬਲਕਿ ਜਿੱਥੇ-ਜਿੱਥੇ ਪੰਜਾਬੀ ਰਹਿੰਦੇ ਨੇ ਉੱਥੇ ਉੱਥੇ ਹੋ ਰਹੀਆਂ ਨੇ, ਕਿਉਂਕਿ ਵਿਧਾਨ ਸਭਾ ਦੇ ਵਿੱਚ ਬੜੀ ਸ਼ਰਮਨਾਕ ਹਾਰ ਹੋਈ ਸੀ। ਹੁਣ ਲੋਕ ਸਭਾ ਦੀਆਂ ਜਦੋਂ ਚੋਣਾਂ ਹੋਈਆਂ ਤੇ ਸਿਰਫ ਇੱਕ ਸੀਟ ਹੀ ਜਿੱਤ ਪਾਈ Shiromani Akali Dal, ਉਹ ਸੀ ਬੀਬਾ ਹਰਸਿਮਰਤ ਕੌਰ ਬਾਦਲ। ਬਾਕੀ 10 ਉਮੀਦਵਾਰਾਂ ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜ਼ਮਾਨਤਾਂ ਜ਼ਬਤ ਹੋਈਆਂ। ਦੋ ਉਮੀਦਵਾਰ ਆਪਣੀ ਜਿਹੜੀ ਹੈ ਜ਼ਬਾਨ ਜ਼ਬਤ ਹੋਣ ਤੋਂ ਬਚਾ ਸਕੇ। ਗੱਲ ਕਰੀਏ ਪੁਰਾਣੇ ਜਿਹੜੇ ਟਕਸਾਲੀ ਆਗੂ ਨੇ Shiromani Akali Dal ਦੇ ਵਿੱਚ ਸਰਦਾਰ Parkash Singh Badal ਦੇ ਵੇਲੇ, ਉਹ ਹੁਣ ਟੀਕਾ ਟਿੱਪਣੀ ਕਰ ਰਹੇ ਨੇ Shiromani Akali Dal ਤੇ, ਜਾਂ ਕਹਿ ਦਈਏ Shiromani Akali Dal ਦੇ ਟਕਸਾਲੀ ਆਗੂ ਭੰਡਣ ਲੱਗੇ ਹੋਏ ਨੇ Shiromani Akali Dal ਨੂੰ ਮੁਫਤ ਬਿਜਲੀ ਨੂੰ ਲੈ ਕੇ। ਦੱਸ ਦਈਏ ਕਿ ਮੁਫਤ ਬਿਜਲੀ ਦਾ ਮਾਜਰਾ ਕੀ ਹੈ। ਜਦੋਂ ਸਰਦਾਰ Parkash Singh Badal ਪੰਜਾਬ ਦੇ ਮੁੱਖ ਮੰਤਰੀ ਬਣੇ ਸੀ ਅਤੇ ਉਹ ਗਏ ਸੀ ਬਿਜਲੀ ਵਿਭਾਗ ਪਟਿਆਲਾ ਦੇ ਵਿੱਚ, ਜਦੋਂ ਉਹਨਾਂ ਨੇ ਬਿਜਲੀ ਵਿਭਾਗ ਦੇ ਇੰਜੀਨੀਅਰ ਦੇ ਨਾਲ ਗੱਲ ਕੀਤੀ ਕਿ ਪੰਜਾਬ ਦੇ ਸਾਰੇ ਲੋਕਾਂ ਨੂੰ ਜਾਂ ਕਿਸਾਨਾਂ ਨੂੰ ਬਿਜਲੀ ਜਿਹੜੀ ਹੈ ਪ੍ਰੋਵਾਈਡ ਕਰਵਾਈ ਜਾ ਸਕਦੀ ਹੈ ਫ੍ਰੀ, ਮੁਫਤ। ਉਹਨਾਂ ਨੇ ਕਿਹਾ ਜੇਕਰ ਪੰਜਾਬ ਸਰਕਾਰ ਮੁਫਤ ਬਿਜਲੀ ਦਿੰਦੀ ਹੈ ਪੰਜਾਬ ਦੇ ਕਿਸਾਨਾਂ ਨੂੰ 3 ਕਰੋੜ ਜਿਹੜਾ 300, ਸੌਰੀ, 300 ਕਰੋੜ ਦਾ ਘਾਟਾ ਜਿਹੜਾ ਹੈ ਹਰ ਸਾਲ ਪੰਜਾਬ ਨੂੰ ਪਵੇਗਾ। ਲੇਕਿਨ ਬਾਦਲ ਨੇ, ਯਾਨੀ ਕਿ ਸਰਦਾਰ Parkash Singh Badal ਨੇ ਕਿਹਾ ਭਾਵੇਂ 500 ਕਰੋੜ ਦਾ ਘਾਟਾ ਪਵੇ ਪੰਜਾਬ ਨੂੰ, ਲੇਕਿਨ ਪੰਜਾਬ ਦੇ ਕਿਸਾਨਾਂ ਨੂੰ ਬਿਜਲੀ ਜਿਹੜੀ ਹੈ ਮੁਫਤ ਮਿਲਣੀ ਚਾਹੀਦੀ ਹੈ। ਲੇਕਿਨ ਜੇ ਦੂਸਰੇ ਪਾਸੇ ਗੱਲ ਕਰੀਏ, ਹੁਣ ਸਰਦਾਰ Parkash Singh Badal ਤੋਂ ਲੈ ਕੇ ਹੁਣ ਤੱਕ ਹਰ ਸਾਲ ਜਿਹੜੀ ਮੁਫਤ ਬਿਜਲੀ ਵੰਡੀ ਜਾ ਰਹੀ ਹੈ ਕਿਸਾਨਾਂ ਨੂੰ, ਉਹਦੀ ਜਿਹੜੀ ਕੀਮਤ ਹੈ ਉਹ ਹੈ 12,000 ਕਰੋੜ। ਹਰ ਸਾਲ ਘਾਟਾ ਪੈ ਰਿਹਾ ਹੈ ਬਿਜਲੀ ਵਿਭਾਗ ਨੂੰ ਅਤੇ ਪੰਜਾਬ ਸਰਕਾਰ ਨੂੰ, ਚਾਹੇ ਉਹ Shiromani Akali Dal ਦੀ ਸਰਕਾਰ ਹੋਵੇ, ਚਾਹੇ ਉਹ ਕਾਂਗਰਸ ਦੀ ਸਰਕਾਰ ਹੋਵੇ, ਚਾਹੇ ਮੌਜੂਦਾ ਸਰਕਾਰ ਜਿਹੜੀ ਹੁਣ ਚੱਲ ਰਹੀ ਹੈ ਆਮ ਆਦਮੀ ਪਾਰਟੀ। ਜਗਦੀਸ਼ ਸਿੰਘ ਗਰਚਾ ਜਿਹੜੇ ਮੰਤਰੀ ਸੀ ਸਰਦਾਰ Parkash Singh Badal ਜਦੋਂ ਮੁੱਖ ਮੰਤਰੀ ਸੀ, ਉਹਨਾਂ ਨੇ ਹੁਣ ਇੱਕ ਬੜੀ ਵੱਡੀ ਗਲਤੀ ਦਾ ਖਮਿਆਜ਼ਾ ਜਿਹੜੀ ਭੁਗਤ ਰਹੀ ਹੈ Shiromani Akali Dal ਤੇ ਹੁਣ ਦੀ ਸਰਕਾਰ, ਉਸ ਨੂੰ ਲੈ ਕੇ ਆੜੇ ਹੱਥੀਂ ਲਿਆ ਹੈ। ਉਹਨਾਂ ਨੇ ਕਿਹਾ ਹੈ ਕਿ ਸਰਦਾਰ Parkash Singh Badal ਨੇ ਮੁੱਖ ਮੰਤਰੀ ਬਣਨ ਸਮੇਂ ਇੱਕ ਬੜੀ ਵੱਡੀ ਗਲਤੀ ਕੀਤੀ ਸੀ ਕਿਸਾਨਾਂ ਨੂੰ ਬਿਜਲੀ ਮੁਫਤ ਦੇ ਕੇ।
ਗਰਚਾ ਨੇ ਕਿਹਾ, ਜਿਹੜੇ ਸਾਬਕਾ ਮੰਤਰੀ ਸੀ ਜਗਦੀਸ਼ ਸਿੰਘ ਗਰਚਾ, ਉਹਨਾਂ ਨੇ ਕਿਹਾ ਕਿਸਾਨ ਪਾਣੀ ਦਾ ਦੁਰਉਪਯੋਗ ਕਰ ਰਹੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਪੰਜਾਬ ਦੀ ਜ਼ਮੀਨ ਬੰਜਰ ਬਣ ਜਾਵੇਗੀ। ਉਹਨਾਂ ਨੇ ਕਿਹਾ ਜਿਹਦੇ ਕੋਲ ਇੱਕ ਟਿਊਬਵੈੱਲ ਹੈ ਉਹ ਦੋ ਲਵਾਉਂਦਾ ਹੈ, ਜਿਹਦੇ ਕੋਲ ਦੋ ਨੇ ਉਹ ਚਾਰ ਲਵਾਉਂਦਾ ਹੈ, ਜਿਹਦੇ ਕੋਲ ਚਾਰ ਨੇ ਉਹ ਅੱਠ ਲਵਾਉਂਦਾ ਹੈ, ਕਿਉਂਕਿ ਉਹਨਾਂ ਦਿਨਾਂ ਵਿੱਚ ਸਰਦਾਰ Parkash Singh Badal ਨੇ ਜਿਹੜੇ ਬਿਜਲੀ ਕਨੈਕਸ਼ਨ ਸੀ ਉਹ ਵੀ ਫ੍ਰੀ ਕੀਤੇ ਸੀ ਪੰਜਾਬ ਦੇ ਕਿਸਾਨਾਂ ਵਾਸਤੇ। ਉਹਨਾਂ ਨੇ ਕਿਹਾ ਉਹਨਾਂ ਦਿਨਾਂ ਤੋਂ ਲੈ ਕੇ ਹੁਣ ਤੱਕ ਪੰਜਾਬ ਜਿਹੜਾ ਹੈ ਕਰਜ਼ੇ ਦੀ ਮਾਰ ਸਹਿ ਰਿਹਾ ਹੈ। It means ਕਿ Shiromani Akali Dal ਵੇਲੇ ਸਰਦਾਰ Parkash Singh Badal ਜਦੋਂ ਮੁੱਖ ਮੰਤਰੀ ਸੀ, ਜਿਹੜੀ ਉਹਨਾਂ ਨੇ ਗਲਤੀ ਕੀਤੀ ਹੈ ਉਸ ਦਾ ਖਮਿਆਜਾ ਜਿਹੜੀਆਂ ਨੇ ਆਉਣ ਵਾਲੀਆਂ ਸਰਕਾਰਾਂ ਨੂੰ ਭੁਗਤਣਾ ਪਵੇਗਾ, ਕਿਉਂਕਿ ਕਿਸਾਨ ਪੰਜਾਬ ਦੇ ਵਿੱਚ ਪਾਣੀ ਦਾ ਦੁਰਉਪਯੋਗ ਕਰ ਰਹੇ ਨੇ, ਮਿਸਯੂਜ਼ ਕਰ ਰਹੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਜ਼ਮੀਨ ਜਿਹੜੀ ਹੈ ਬੰਜਰ ਬਣ ਜਾਵੇਗੀ, ਅਨਫਰਟੀਲਾਈਜੇਸ਼ਨ ਹੋ ਜਾਵੇਗੀ। ਇਸ ਨੂੰ ਲੈ ਕੇ ਕਿਤੇ ਨਾ ਕਿਤੇ Shiromani Akali Dal ਸਰਦਾਰ Parkash Singh Badal ਦੀ ਸਰਕਾਰ ਤੇ ਨਿਸ਼ਾਨੀਆਂ ਸਵਾਲ ਉੱਠਦੇ ਨੇ। ਧੰਨਵਾਦ।